ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੱਲਪੁਰ ਰਾਹੋਂ ਰੋਡ ਤੇ ਸਥਿਤ ਘਰਾਂ ਨੂੰ ਬਣੇ ਹੋਏ ਕਾਫੀ ਸਾਲ ਹੋ ਗਏ ਹਨ, ਪਰ ਇੱਥੇ ਪਾਣੀ ਦੀ ਸਮੱਸਿਆ ਹਜੇ ਵੀ ਬਣੀ ਹੋਈ ਹੈ ਅਤੇ ਪਾਣੀ ਦੀ ਨਿਕਾਸੀ ਬਿਲਕੁਲ ਵੀ ਨਹੀਂ ਹੈ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਅਤੇ ਇਸ ਸੰਬੰਧੀ ਲੋਕਾਂ ਨੇ ਕਿਹਾ ਹੈ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਸ ਕਰਕੇ ਪਾਣੀ ਵਿੱਚ ਮੱਛਰ ਬਹੁਤ ਜ਼ਿਆਦਾ ਪੈਦਾ ਹੋ ਜਾਂਦਾ ਹੈ ਤੇ ਬਿਮਾਰੀਆਂ ਫੈਲਣ ਦਾ ਖਤਰਾ ਹਰ ਵਕਤ ਬਣਿਆ ਰਹਿੰਦਾ ਹੈ। ਕੁਝ ਘਰਾਂ ਦੇ ਪਰਿਵਾਰਿਕ ਮੈਂਬਰਾਂ ਨੇ ਕਿਹਾ ਹੈ ਕਿ ਸਾਡੇ ਘਰਾਂ ਨੂੰ ਤਾਂ ਪਾਣੀ ਵਾਲੀਆਂ ਟੂਟੀਆਂ ਦੀ ਸਪਲਾਈ ਵੀ ਨਹੀਂ ਆ ਰਹੀ, ਜਿਸ ਕਰਕੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਕਈ ਵਾਰ ਇਹ ਮਾਮਲਾ ਪੰਚਾਇਤ ਦੀ ਧਿਆਨ ਵਿੱਚ ਲਿਆਂਦਾ ਹੈ, ਪਰ ਪੰਚਾਇਤ ਵੱਲੋਂ ਲਾਰੇ ਲੱਪੇ ਹੀ ਲਗਾਏ ਜਾ ਰਹੇ ਹਨ, ਸਿਰਫ ਵੋਟਾਂ ਵੇਲੇ ਵਾਅਦੇ ਕੀਤੇ ਜਾਂਦੇ ਹਨ। ਜਦੋਂ ਇਸ ਸੰਬੰਧੀ ਇਸ ਪਿੰਡ ਦੀ ਲੇਡੀ ਸਰਪੰਚ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਫਿਲਹਾਲ ਪਿੰਡ ਤੋਂ ਬਾਹਰ ਗਏ ਹੋਏ ਹਾਂ ਅਤੇ ਫੋਨ ਤੇ ਹੀ ਗੱਲ ਕਰ ਲਵੋ। ਉਹਨਾਂ ਨੇ ਕਿਹਾ ਹੈ ਕਿ ਪਿੰਡ ਦੇ ਅਸੀਂ 99% ਕੰਮ ਕਰਵਾ ਦਿੱਤੇ ਹਨ, ਪਰ ਇਹ ਕੰਮ ਅਧੂਰਾ ਇਸ ਲਈ ਰਹਿ ਗਿਆ ਹੈ ਕਿਉਂਕਿ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਹਨ ਅਤੇ ਕਾਫੀ ਸਮੇਂ ਤੋਂ ਪੰਚਾਇਤਾਂ ਨੂੰ ਕੰਮ ਕਰਨ ਦਾ ਹੋਰ ਮੌਕਾ ਨਹੀਂ ਮਿਲਿਆ ਤੇ ਨਾ ਹੀ ਕੋਈ ਹੁਣ ਸਰਕਾਰੀ ਗ੍ਰਾਂਟਾਂ ਆ ਰਹੀਆਂ ਹਨ। ਇਸ ਅਧੂਰੇ ਪਏ ਕੰਮ ਨੂੰ ਵੀ ਕਰਨਾ ਸੀ, ਪਰ ਹੁਣ ਸਾਡੇ ਹੱਥ ਵੱਸ ਕੁਝ ਵੀ ਨਹੀਂ ਹੈ। ਜੇਕਰ ਸਾਨੂੰ ਕੁਝ ਹੋਰ ਸਮਾਂ ਮਿਲਦਾ ਤਾਂ ਇਸ ਸਾਈਡ ਵਾਲਾ ਕੰਮ ਵੀ ਕਰਵਾ ਦਿੱਤਾ ਜਾਣਾ ਸੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਉਹ ਪਾਣੀ ਦੇਖ ਲਓ, ਬਿਲਕੁਲ ਰੋਡ ਦੇ ਉੱਪਰ ਜਾਂਦਾ ਆ, ਠੀਕ ਆ। ਉਹ ਫਿਰ ਬੱਚੇ ਸਾਈਕਲ ਚਲਾਉਂਦੇ ਉੱਥੋਂ, ਕਈ ਵਾਰੀ ਮੋਟਰਸਾਈਕਲ ਵਾਲੇ ਵੀ ਡਿੱਗੇ ਆ, ਸਾਈਕਲ ਵਾਲੇ ਬੱਚੇ ਵੀ ਡਿੱਗੇ ਆ, ਕਿੰਨੇ ਜਣੇ ਉੱਥੋਂ ਡਿੱਗੇ ਆ, ਠੀਕ ਆ। ਮੋਹਰੇ ਰੋਡ ਕਿੰਨਾ ਚੱਲਦਾ, ਕੋਈ ਵੀ ਗੱਡੀ, ਬੱਚਿਆਂ ਦੇ ਵੀ ਸੱਟ ਚੋਟ ਲੱਗਦੀ, ਸਿਆਣੇ ਦੇ ਵੀ। ਆ ਦੇਖ ਲਓ, ਬਿਲਕੁਲ ਪਾਣੀ ਰੋਡ ਦੇ ਉੱਪਰ ਆ। ਆ ਦੇਖ ਲਓ ਤੁਸੀਂ ਆਪ ਖੁਦ ਦਿਖਾ ਦਿਓ।
ਅੱਠ ਅੱਠ ਘਰ ਆ ਇੱਧਰ।
ਜਾਣੀ 8-10 ਘਰ ਹੈਗੇ ਆ।
ਹਾਂ, ਬਾਕੀ ਉਹ ਵੀ ਸਾਈਡ ਆ।
ਪਾਣੀ ਉਹ ਦੂਸਰੇ ਦੋ ਸਾਈਡਾਂ ਤੇ ਕਾਫੀ ਘਰ ਆ।
ਇੱਥੇ ਹੈਗੇ 15-16 ਘਰ।
ਮਤਲਬ ਪਾਣੀ ਦੀ ਸਮੱਸਿਆ ਇਹ ਬਣੀ ਹੋਈ ਆ।
ਹਾਂਜੀ, ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ।
ਇਹ ਤੁਹਾਡਾ ਪਿੰਡ ਮੱਲਪੁਰ ਹੀ ਆ। ਇਹ ਪਾਣੀ ਦੀ ਜਿਹੜੀ ਸਮੱਸਿਆ ਆ, ਕਿੰਨੀ ਕੁ ਤੁਹਾਨੂੰ ਇਹ ਮੁਸ਼ਕਲ ਆਉਂਦੀ ਆ?
ਬਹੁਤ ਜ਼ਿਆਦਾ ਸਰ ਮੁਸ਼ਕਲ ਆ ਸਾਨੂੰ।
ਅੱਛਾ।
ਹਾਂਜੀ।
ਤੇ
ਸਾਡੇ ਘਰ ਬੇਟੀਆਂ ਮੇਰੀਆਂ ਜਵਾਨ ਵਾ, ਪਾਣੀ ਦੁੱਖੋਂ
ਕੀ ਦੁਬਾਰਾ ਦੱਸਿਓ ਇੱਕ ਮਿੰਟ ਜਰਾ। ਇਹ
ਟੋਇਲਟ ਵੀ ਨਹੀਂ ਘਰ 'ਚ ਹੈਗੀ ਸਾਡੇ।
ਕੋਈ ਸਰਕਾਰੀ ਜਾਂ ਕੋਈ ਵੀ ਨਹੀਂ ਮਿਲੀ?
ਨਹੀਂ ਜੀ, ਕੁਛ ਨਹੀਂ ਹੈਗਾ।
ਤੇ ਕੰਮ ਕੀ ਕਰਦੇ ਆ?
ਕੰਮ ਬਸ ਆ ਦਿਹਾੜੀ ਦੱਪਾ ਹੀ ਹੈ।
ਮਤਲਬ ਟੋਇਲਟ ਵੀ ਨਹੀਂ ਹੈਗੀ?
ਨਹੀਂ ਹੈਗੀ। ਮੇਰੀਆਂ ਬੇਟੀਆਂ ਜਵਾਨ ਵਾ ਮੇਰੀਆਂ।
ਅਸੀਂ ਜਿਹੜੇ ਵੀ ਸਾਡੇ ਕੋਲ ਜਿਹੜਾ Nawanshahr ਦੁਆਬਾ YouTube channel ਦੇਖ ਰਹੇ ਨੇ, ਮੈਨੂੰ ਵਿਦੇਸ਼ ਤੋਂ ਵੀ ਫੋਨ ਆਏ ਨੇ ਔਰ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਹਾਂ, ਇਹਨਾਂ ਦੇ ਘਰ ਟੋਇਲਟ ਵੀ ਨਹੀਂ ਹੈਗੀ ਆ ਘਰ ਦੇ ਵਿੱਚ।
ਹਾਂਜੀ। ਹਾਂਜੀ।
ਇਹ ਹਾਂਜੀ, ਪਾਣੀ ਦੁੱਖੋਂ ਨਹੀਂ ਬਣਾ ਰਹੇ ਹੈਗੇ, ਨਿਕਾਸ ਹੈ ਨਹੀਂਗਾ।
ਪਾਣੀ ਦੁੱਖੋਂ ਨਹੀਂ ਬਣਾ ਰਹੇ ਜੀ, ਪਾਣੀ ਦੁੱਖੋਂ ਨਹੀਂ ਬਣਾ ਰਹੇ ਜੀ। ਹਾਂਜੀ, ਪਾਣੀ ਦਾ ਨਿਕਾਸ ਹੈ ਨਹੀਂ ਗਾ ਇੱਥੇ ਜੀ। ਹਾਂਜੀ।
ਤੇ ਇਹ ਤੁਹਾਡਾ ਕੀ ਨਾਂ ਆ?
ਬੋਲੋ ਕੁਛ ਤੁਸੀਂ ਬੋਲੋ, ਇਹਨਾਂ ਦਾ ਰੋਡ ਤੇ ਧੱਕਾ ਲਿਆ।
ਤੇ ਮੇਰਾ ਨਾਮ ਰੇਸ਼ਮ ਕੌਰ ਹੈ।
ਤੁਹਾਡਾ ਘਰ ਰੋਡ ਤੇ ਹੀ ਆ ਨਾ?
ਹਾਂਜੀ, ਰੋਡ ਤੇ ਹੀ ਹੈ ਜੀ।
ਕਿੰਨਾ ਕੁ ਚਿਰ ਹੋ ਗਿਆ ਬਣੇ ਨੂੰ ਘਰ?
ਇਹ 3 ਸਾਲ ਹੋ ਗਏ ਆ।
ਇਹ ਜਦੋਂ ਪਾਣੀ ਦੀ ਕੀ ਸਮੱਸਿਆ ਹੁੰਦੀ ਫਿਰ?
ਪਾਣੀ ਸਰ, ਜਦੋਂ ਮੀਂਹ ਪੈਂਦੇ ਆ, ਜਦੋਂ ਬੱਸਾਂ ਵੀ ਜਾਂਦੀਆਂ ਆ, ਉਹ ਛਿੱਟੇ ਸਾਡੇ ਗਿੱਟ ਤੱਕ ਪੈ ਰਹੇ ਆ।
ਹਾਂ, ਕਿਉਂ ਰੋਡ ਦੇ? ਹਾਂ
ਪਾਣੀ ਵੀ ਸੜਕ 'ਚ ਦੇਖ ਲਓ ਜਾਂਦਾ ਆ।
ਹਾਂ,
ਆਹ ਦੇ ਉਹ ਕਿਸੇ ਪਾਸੇ ਨਿਕਾਸ ਹੈ ਨਹੀਂ ਪਾਣੀ ਦਾ ਇਹਨਾਂ ਘਰਾਂ ਨੂੰ।
ਮਤਲਬ ਜਦੋਂ ਬੱਸ ਜਾਂ ਕੋਈ ਟਰੱਕ ਜਾਂ ਗੱਡੀ ਲੰਘਦੀ ਆ, ਉਹ ਵੀ ਛਿੱਟੇ ਜਿਹੜੇ,
ਹਾਂਜੀ, ਸਾਰੇ ਉੱਤੇ ਮੈਂ ਇੱਕ ਦਿਨ ਲੰਘੀ, ਮੇਰੇ ਤੇ ਬਹੁਤ ਪਏ, ਮੈਂ ਕੋਲ ਸੀ ਉੱਥੇ ਲੰਘੀ।
ਇਹ ਬੜਾ ਧਿਆਨ ਦੇਣਾ ਪੈਂਦਾ ਹੈ।
ਆਂਦਾ ਬੱਸ ਵੀ ਉਹ ਬਚ ਗਈ, ਮੈਂ ਉਧਰੋਂ ਗੱਡੀ ਆ ਗਈ।
ਗੱਡੀ ਆ। ਅੱਛਾ, ਇੱਥੇ ਟੂਟੀਆਂ ਲੱਗੀਆਂ ਆ?
ਹਾਂਜੀ ਹਾਂਜੀ, ਟੂਟੀਆਂ ਲੱਗੀਆਂ ਜੀ।
ਮਤਲਬ ਟੂਟੀਆਂ ਲੱਗੀਆਂ ਹੋਈਆਂ ਆ। ਚਲੋ ਉਹ ਤੇ ਸਹੂਲਤ ਹੈਗੀ ਆ।
ਹਾਂਜੀ, ਟੂਟੀ ਤਾਂ ਹੈਗੀ ਹੈ ਜੀ।
ਇੱਕ ਪਾਣੀ ਦੀ ਜਿਹੜੀ ਸਮੱਸਿਆ ਆ, ਤੁਸੀਂ ਦੱਸਿਆ ਨਹਾਉਣ ਤੋਂ ਫਿਰ ਬੰਦਾ ਪਾਣੀ ਵੀ ਘੱਟ ਘੱਟੇ।
ਪਾਣੀ ਦਾ ਨਿਕਾਸ ਹੈ, ਸਿੱਟਦਾ ਮੋਟਰਾਂ ਦੇ ਜਾਣੇ ਜਾਣੇ ਪੈਂਦਾ ਬੰਦਿਆਂ ਨੂੰ।
ਹਾਂਜੀ,
ਪਾਣੀ ਫਿਰ ਜਦ ਨਿਕਲ ਨਿਕਾਸ ਹੈ ਨੀ ਸਰ, ਫੇਰ ਪਾਣੀ ਨਹਾਉਣਾ ਵੀ ਕੀ ਆ।
ਤੇ ਦਾ ਕੀ ਨਾਂ ਆ?
ਸਾਡਾ ਮੇਰਾ ਕਪਲ ਦੇਵ ਹੈ ਜੀ।
ਅੱਛਾ, ਤੁਹਾਡਾ ਕਪਲਦੇਵ ਜੀ, ਉਹ ਦੂਸਰੀ ਸਾਈਡ ਤੇ ਘਰ ਆ ਹਨਾ?
ਹਾਂਜੀ।
ਮਤਲਬ ਰਾਹੋਂ ਤੋਂ ਜਦੋਂ ਅਸੀਂ ਔੜ ਵੱਲ ਨੂੰ ਆਉਂਦੇ ਆ ਤਾਂ ਸੱਜੇ ਹੱਥ ਤੁਹਾਡਾ ਆਏਗਾ।
ਹਾਂ ਜੀ, ਸੱਜੇ ਹੱਥ।
ਕੀ ਸਮੱਸਿਆ ਤੁਹਾਡੀ?
ਸਾਡਾ ਪਾਣੀ ਦਾ ਨਿਕਾਸ ਹੈ ਨਹੀਂ।
ਕੀ ਤੁਹਾਡਾ ਨਾਂ ਕੀ ਆ?
ਮੇਰੇ ਨਾਲ ਤਾਂ ਜਗਤ ਰਾਮ ਆ, ਇਹਨਾਂ ਦੇ ਘਰ, ਮੇਰੇ ਘਰ ਉੱਧਰ ਹੈ, ਇਹਨਾਂ ਦਾ ਸੀਸ ਉਹਨਾਂ ਦੇ ਆ।
ਅੱਛਾ, ਕਿੰਨੇ ਘਰ ਆ ਇੱਧਰ?
6-7 ਘਰ ਹੈ ਜੀ।
ਇਹ ਪਾਣੀ ਕੋਈ ਨਾਲੀ ਨੂਲੀ ਜਾਂ ਕਿੱਦਾਂ?
ਹੈ ਨਹੀਂ ਕੋਈ ਪਾਣੀ ਦਾ ਨਿਕਾਸ ਹੈ ਨਹੀਂ ਜੀ ਇੱਥੇ।
ਇਹ ਫਿਰ ਪਾਣੀ ਕਿੱਥੇ ਜਾਂਦਾ?
ਬਸ ਏਦਾਂ ਹੀ ਕੱਢੀ ਦਾ ਜੀ ਡੱਬਿਆਂ ਨਾਲ, ਬਾਲਟੀਆਂ ਨਾਲ ਜੀ।
ਇੱਥੇ ਕੋਈ ਨਾਲੀ ਨਹੀਂ ਬਣਾਈ ਗਈ।
ਨਹੀਂ, ਨਾਲ ਹੀ ਨਹੀਂ
ਤੇ ਉਹ ਪੈਪ ਜਿਹੜਾ ਦੱਬਿਆ ਉਹ ਕੀ ਆ?
ਇੱਥੇ ਹੈ ਹੀ ਨਹੀਂ, ਪੈਪ ਹੀ ਨਹੀਂ ਦੱਬਿਆ ਜੀ।
ਅੱਛਾ, ਵੈਸੇ ਹੀ ਆ ਇਹ ਪਾਣੀ ਤੁਹਾਨੂੰ ਸੜਕਾਂ 'ਚ ਉਤਾਰਨਾ ਪੈਂਦਾ, ਖੇਤਾਂ 'ਚ ਉਤਾਰਦੇ।
ਹਾਂਜੀ, ਹਾਂ, ਖੇਤਾਂ 'ਚ ਤਾਰਦੇ ਆ ਜੀ, ਕਿਸੇ ਦੇ ਖੇਤਾਂ 'ਚ ਤਾਰਦੇ।
ਆਹ ਤੁਸੀਂ ਦੇਖ ਸਕਦੇ ਆ, ਇਹ ਜਿਹੜੇ ਘਰ ਆਉਂਦੇ ਆ, ਇਹਨਾਂ ਦਾ ਪਾਣੀ ਜਿਹੜਾ ਹੈ ਇੱਥੇ ਆ ਕੇ ਸੜਕ ਦੇ ਵਿੱਚ ਆ ਜਾਂਦਾ ਹੈਗਾ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਸੁਰਿੰਦਰਪਾਲ ਜੀ, ਪਿੰਡ ਮੱਲਪੁਰ ਜੀ।
ਇਹ ਕਿਹੜਾ ਪਿੰਡ ਆ? ਅੱਛਾ, ਮੱਲਪੁਰ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ, ਉਹ ਕਿਹੜੀ ਸਮੱਸਿਆ ਹੈਗੀ ਆ?
ਸਭ ਤੋਂ ਵੱਡੀ ਸਮੱਸਿਆ ਤੇ ਜਿਹੜੇ ਬਰਸਾਤ ਦੇ ਸੀਜ਼ਨ ਦੇ ਵਿੱਚ ਨਾ ਪਾਣੀ ਦੀ ਸਮੱਸਿਆ ਬਹੁਤ ਹੈ।
ਕੀ ਮਤਲਬ ਪਾਣੀ ਦੀ ਸਮੱਸਿਆ?
ਪਾਣੀ ਦੀ ਨਿਕਾਸੀ ਹੈ ਨਹੀਂ, ਜਿਹੜੇ ਗੰਦੇ ਪਾਣੀ ਦੀ ਨਿਕਾਸੀ ਆ ਉਹ ਹੈ ਨਹੀਂ।
ਜਾਣੀ ਜਿਹੜਾ ਗੰਦਾ ਪਾਣੀ ਆ ਪਿੰਡ ਦਾ ਹੈਗਾ, ਉਹਦੀ ਕੋਈ ਨਿਕਾਸੀ ਨਹੀਂ ਹੈ।
ਹਾਂਜੀ, ਕੋਈ ਨਿਕਾਸੀ ਨਹੀਂ ਹੈ।
ਤੇ ਇਹ
ਇਸ ਜਿਹੜੀ ਆ ਆਪਣੇ ਬਾਹਰਲੀ ਸਾਡੀ ਜਿਹੜੀ ਆਪਣੇ ਘਰ ਆ ਨਾ ਇੱਧਰਲੀ ਸੜਕ ਦੇ ਉੱਪਰ, ਮੇਨ ਰੋਡ ਰਾਹੋਂ ਰੋਡ 'ਤੇ, ਇਹਦੀ ਕਈ ਸਾਲ ਪਹਿਲਾਂ ਆ ਜਿਹੜੀ ਬਣੀਆਂ ਸੀਗੀਆਂ ਨਾਲੀਆਂ।
ਆ ਮਤਲਬ ਮੇਨ ਰੋਡ, ਰਾਹੋਂ ਰੋਡ ਜਿਹੜਾ ਆ, ਹਾਂ, ਆ ਮਤਲਬ ਉਹ ਸਾਈਡ ਤੇ ਨਾਲੀਆਂ ਬਣੀਆਂ ਸੀ, ਨਾਲੀਆਂ ਬਣੀਆਂ ਸੀ।
ਹਾਂਜੀ ਹਾਂਜੀ, ਇੱਥੇ ਆ ਕੇ ਇਹਨੀ ਪਾਈਪਲਾਈਨ ਪਾਤੀ, ਇੱਥੋਂ ਪਾਈਪਲਾਈਨ ਸ਼ੁਰੂ ਕਰ ਦਿੱਤੀ।
ਅੱਛਾ,
ਇਹ ਪਾਈਪਲਾਈਨ ਬੰਦੇ ਹੀ ਰਹਿੰਦੀ ਹਮੇਸ਼ਾ ਹੀ,
ਮਤਲਬ ਇਹ ਬੰਦ ਰਹਿਣ ਦੇ ਕਾਰਨ ਵੀ ਤਾਂ ਪਾਣੀ ਇੱਥੇ ਖੜਦਾ ਹੀ ਆ ਫਿਰ
ਬਸ ਖੜਦਾ ਜੀ ਖੜਦਾ, ਤੁਸੀਂ ਪਾਣੀ ਲੰਘ ਨਹੀਂ ਹੁੰਦਾ ਜਦੋਂ ਮੀਂਹ ਪੈ ਜਾਂਦਾ।
ਜਦੋਂ ਮੀਂਹ ਪੈ ਜਾਂਦਾ। ਤੇ ਆਹ ਜਿਹੜਾ ਰੋਡ ਹੈਗਾ ਜਿਹੜਾ ਅੰਦਰ ਨੂੰ ਜਾਂਦਾ ਰਾਹੋਂ ਰੋਡ ਤੋਂ, ਮਤਲਬ ਆ ਰਾਹੋਂ ਰੋਡ ਹੈਗਾ ਆ, ਮਤਲਬ
ਹਾਂਜੀ ਹਾਂਜੀ ਹਾਂਜੀ, ਥੋੜ੍ਹਾ ਜਿਹਾ ਮੀਂਹ ਪੈ ਜਾ ਇੱਥੇ ਪਾਣੀ ਦਾ ਛੱਪੜ ਲੱਗ ਜਾਂਦਾ, ਇੱਥੋਂ ਨਹੀਂ, ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ, ਮੁਸ਼ਕਲ ਹੋ ਜਾਂਦਾ।
ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਆ।
ਹਾਂਜੀ,
ਇਹ ਪਿੰਡ ਵਿੱਚ ਟੂਟੀਆਂ ਲੱਗੀਆਂ ਆ?
ਟੂਟੀਆਂ ਲੱਗੀਆਂ ਆ, ਟੂਟੀਆਂ ਦੀ ਵੀ ਲੋਕ ਜਿਹੜੇ ਸਾਡੇ ਉਹ ਜ਼ਿਆਦਾ ਦੁਰਵਰਤੋਂ ਕਰਦੇ ਆ।
ਅੱਛਾ।
ਜਦੋਂ ਕੋਈ ਟੂਟੀ ਜੇ ਲੋੜ ਨਹੀਂ ਹੈਗੀ, ਪਾਣੀ ਦਾ ਗ੍ਰਾਫ ਤਾਂ ਸਾਡੇ ਪਹਿਲਾਂ ਹੀ ਥੱਲੇ ਜਾ ਰਿਹਾ।
ਹਾਂ।
ਤੇ ਜਿਹੜੀ ਪਾਣੀ ਦੀ ਵੀ ਦੁਰਵਰਤੋਂ ਹੁੰਦੀ ਆ, ਕਿਉਂਕਿ ਲੋਕ ਪਾਣੀ ਲੋਕ ਟੂਟੀਆਂ ਬੰਦ ਨਹੀਂ ਕਰਦੇ, ਟੂਟੀਆਂ ਬੰਦ ਨਹੀਂ ਕਰਦੇ।
ਕਹਿਣ ਦਾ ਮਤਲਬ ਹੈ ਕਿ ਪਾਣੀ ਤਾਂ ਖੜਦਾ ਹੀ ਆ, ਪਰ ਜਿੰਨਾ ਪਾਣੀ ਦੀ ਲੋੜ ਆ ਉਨੀ ਜੇ ਵਰਤੋਂ ਕੀਤੀ ਜਾਵੇ।
ਹਾਂਜੀ, ਪਾਣੀ ਉਹਦਾ ਖੜ੍ਹ, ਹਾਂ, ਜੇ ਉਨੀ ਵਰਤੋਂ ਕੀਤੀ ਜਾਵੇ ਫੇਰ ਪਾਣੀ ਦਾ ਜਿਹੜਾ ਘੱਟ ਹੋ ਸਕਦਾ।
ਅੱਛਾ, ਛੱਪੜ ਕਿੰਨੇ ਆ?
ਛੱਪੜ ਦੋ ਹੈ ਜੀ ਸਾਡੇ।
ਦੋ ਛੱਪੜ ਤੁਹਾਡੇ ਮੱਲਪੁਰ ਦੇ ਪਿੰਡ 'ਚ ਆ।
ਮੱਲਪੁਰ ਦੇ ਵਿੱਚ, ਹਾਂਜੀ।
ਉਹ ਜਿਹੜੇ ਛੱਪੜ ਹੈਗੇ, ਕੀ ਉਹਨਾਂ ਦੀ ਕਦੀ ਸਫਾਈ ਵਗੈਰਾ ਹੋਈ?
ਸਫਾਈ ਵਗੈਰਾ ਹੋਣ ਵਾਲੀ ਹੈ ਜੀ, ਉਹਨਾਂ ਦੇ ਛੱਪੜ ਛੋਟੇ ਆ ਜੀ, ਇਸ ਕਰਕੇ ਉਹ ਪਾਣੀ ਉੱਥੇ ਬਹੁਤਾ
ਹਾਂ।
ਪਰ ਪੂਰੇ ਹੋਏ ਆ ਜੀ ਲੋਕਾਂ ਨੇ, ਆਲੇ ਦੁਆਲੇ ਜਿਹੜੇ ਘਰ ਲੱਗਦੇ ਆ ਨਾ, ਉਹ ਪੂਰੇ ਹੋਏ ਆ,
ਨਹੀਂ ਕਵਰ ਹੋ ਰਿਹਾ ਜੀ। ਉਹਨਾਂ ਛੱਪੜ ਸਾਰਿਆਂ ਨੇ ਪੂਰੇ ਹੋਏ ਆ ਜੀ ਉੱਥੇ, ਘਰਾਂ ਵਾਲਿਆਂ ਨੇ ਛੱਪੜ ਪੂਰੇ ਹੋਏ ਆ ਜੀ ਉਹ। ਹਾਂਜੀ
ਅੱਛਾ, ਛੱਪੜ ਜਿਹੜੇ ਸਰਕਾਰੀ ਮਤਲਬ ਪੰਚਾਇਤੀ ਆ ਜਾਂ ਪਿੰਡ ਦੇ ਛੱਡੋ, ਉਹ ਵੀ ਪੂਰੇ ਹੋਏ ਆ, ਤੇ ਇਹ ਭਰਨੇ ਤਾਂ ਵੀ ਹੈਗੇ ਹੀ ਆ।
ਹਾਂਜੀ, ਪੂਰੇ ਹੋਏ ਜੀ ਉਹ। ਹਾਂਜੀ,
ਹਾਂਜੀ ਹਾਂਜੀ
ਤੇ
ਇਹਦੇ ਵਿੱਚ ਸਾਡੇ ਲੋਕਾਂ ਦਾ ਵੀ ਹੈਗਾ ਜੀ, ਸਾਡੇ ਲੋਕਾਂ ਦਾ ਵੀ ਦੋਸ਼ ਹੈਗਾ ਜੀ, ਸਾਡੇ
ਇਹਦੇ ਵਿੱਚ ਤਾਂ ਲੋਕਾਂ ਦਾ ਵੀ ਕਸੂਰ ਹੈਗਾ,
ਹਾਂਜੀ ਹਾਂਜੀ।
ਬਿਲਕੁਲ ਸਾਡੇ ਲੋਕਾਂ ਦਾ ਵੀ ਦੋਸ਼ ਹੈਗਾ ਜੀ।
ਆਪਣੇ ਥੋੜ੍ਹੇ ਜਿਹੇ ਫਾਇਦੇ ਲਈ ਬਾਕੀ ਪੂਰੇ ਪਿੰਡ ਦਾ ਨੁਕਸਾਨ ਹੋ ਰਿਹਾ ਆ ਨਾ।
ਬਿਲਕੁਲ ਜੀ, ਬਿਲਕੁਲ ਜੀ, ਹੋ ਰਿਹਾ ਜੀ। ਹਾਂਜੀ,
ਤੇ ਇਹ ਛੱਪੜਾਂ ਦੀ ਜਿਹੜੀ ਸਫਾਈ ਸੀ ਇਸ ਸਾਲ ਕੀ ਕਰਵਾਈ ਗਈ ਜਾਂ ਨਹੀਂ ਕਰਵਾਈ ਗਈ?
ਇੱਕ ਪਾਸੇ ਹੋ ਗਈ ਜੀ, ਇੱਕ ਪਾਸੇ ਨਹੀਂ ਹੋਈ ਹੈਗੀ।
ਇਹ ਪੂਰਾ ਜਿਹੜਾ ਸਾਲ ਸੀ ਉਹ 'ਚ ਇੱਕੋ ਪਾਸੇ ਸਫਾਈ ਹੋਈ ਆ, ਦੂਜੇ ਪਾਸੇ ਨਹੀਂ ਹੋਈ?
ਇੱਕੋ ਪਾਸੇ ਸਫਾਈ ਹੋਈ ਹੈ ਜੀ, ਦੂਜੇ ਪਾਸੇ ਨਹੀਂ ਹੋਈ। ਉਹਦਾ ਪਾਣੀ ਜ਼ਰੂਰ ਕੱਢਿਆ ਗਿਆ ਉਹਦਾ।
ਪਾਣੀ ਕੱਢਦੇ ਆ, ਪਾਣੀ ਕੱਢਦੇ ਜ਼ਰੂਰ ਆ।
ਹਾਂਜੀ, ਨਾਂ ਕੀ ਤੁਹਾਡਾ?
ਸਤਨਾਮ ਪਿੰਡ
ਪਿੰਡ?
ਮੱਲਪੁਰ ਹੀ ਹੈ ਜੀ।
ਮੱਲਪੁਰ।
ਅੱਛਾ, ਕੀ ਕਹਿੰਦੇ ਸੀ?
ਪਾਣੀ ਜਿੱਦਾਂ
ਉਹ ਛੱਪੜਾਂ ਵਾਲਾ ਪਾਣੀ ਕੱਢ ਦਿੰਦੇ ਆ ਜ਼ਰੂਰ, ਜਦ ਮੀਂਹ ਮੂੰਹ ਪੈ ਜਾਂਦਾ ਮੁੜ ਕੇ ਫੇਰ ਉੱਥੇ ਹੀ ਹੋ
ਜਾਣੀ ਵੀ ਪੰਪ
ਪੰਪ ਦੇ ਨਾਲ ਜੀ, ਪੰਪ
ਜਾਂਦਾ ਆ।
ਨਾਲ ਪਾਣੀ
ਨਾਲ।
ਅੱਛਾ,
ਪੰਪ ਨਾਲ ਪਾਣੀ।
ਕੱਢਦੇ ਹੋਏ ਆ ਉੱਥੇ, ਪੰਪ ਨਾਲ ਪਾਣੀ ਕੱਢਦੇ ਆ।
ਕਹਿਣ ਦਾ ਮਤਲਬ ਹੈ ਕਿ ਤੁਹਾਡੇ ਜਿਹੜੇ ਸਰਪੰਚ ਹੈਗੇ ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਆ ਕਿ ਪਾਣੀ ਦੀ ਜਿਹੜਾ ਉਹ
ਹਾਂਜੀ, ਚਲੋ ਕੋਸ਼ਿਸ਼ ਤਾਂ ਕਰਦੇ ਸਰਪੰਚ ਸਾਹਿਬ ਵੀ, ਹੁਣ ਕਰਨ ਵੀ ਕੀ ਉਹ ਜਦੋਂ।
ਕੱਢ ਦਿੱਤਾ ਜਾਵੇ,
ਹਾਂਜੀ, ਕੋਸ਼ਿਸ਼ ਤਾਂ ਕਰਦੇ ਆ ਵੈਸੇ, ਪਰ ਉਹ ਉਨੇ ਜੋਗੇ ਨਹੀਂ ਹੈਗੇ ਵੀ ਮੰਨ ਲਓ ਕਿ ਇਹਨੂੰ ਕਰ ਸਕੀਏ ਪੂਰਾ, ਕਿਉਂਕਿ ਹੁਣ ਪੰਚਾਇਤਾਂ ਇਸ ਟਾਈਮ ਬਣਨੀਆਂ ਚਾਹੀਦੀਆਂ ਜੀ, ਜਿਹੜਾ ਕੰਮ ਰੁਕਿਆ ਹੋਇਆ ਉਹ ਚੱਲਣਾ ਚਾਹੀਦਾ ਜੀ ਉਹ।
ਤੇ ਸਰਪੰਚ ਫੇਰ ਇਹ ਕੰਮ ਕਰੂੰਗਾ।
ਬਿਲਕੁਲ ਜੀ, ਸਰਪੰਚ ਤਾਂ ਹੀ ਕੰਮ ਕਰਨਗੇ ਜੀ।
ਠੀਕ,
ਸਾਡਾ ਜਾਣੀ ਪੰਚਾਇਤਾਂ ਜਲਦੀ ਜਲਦੀ ਬਣਨੀਆਂ ਚਾਹੀਦੀਆਂ ਆ।
ਹੁਣ ਤਾਂ ਸਰਪੰਚ ਤੇ ਵੀ ਜ਼ੋਰ ਨਹੀਂ ਪਾ ਸਕਦੇ।
ਅਸੀਂ ਕਹਿ ਨਹੀਂ ਸਕਦੇ ਜੀ ਕੁਛ ਵੀ, ਉਹ ਪਾਵਰ ਹੀ ਨਹੀਂ ਹੁਣ ਜੀ।